ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤਰੇ ਹੋਏ ਆ। ਭਾਈ ਬਹਿਲੋ ਜੀ ਜਿਨ੍ਹਾਂ ਨੇ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੀ ਉਸਾਰੀ ਵੇਲੇ ਜਿਹੜੀ ਸੇਵਾ ਤਨ ਮਨ ਧਨ ਨਾਲ ਕੀਤੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਭਾਈ ਬਹਿਲੋ ਕਹਿ ਕੇ ਵਡਿਆਇਆ, ਭਾਈ ਦਾ ਖਿਤਾਬ ਜਿਹਨੇ ਉਹਨਾਂ ਨੂੰ ਬਖਸ਼ਿਆ।
ਪੰਜ ਜਿਹੜੇ ਪੁੱਤ ਪੁੱਤ ਸੀਗੇ ਹਨਾ, ਜਿਵੇਂ ਆਪਣੇ ਬਹੁਤ ਸਾਰੇ ਪਿੰਡ ਨੇ ਮਾਲਵੇ ਦੇ ਵਿੱਚ, ਭਾਈ ਰੂਪਾ, bhagta bhai ka, ਭਾਈ ਕੇ ਬੜੇ ਪਿੰਡ ਨੇ, ਉਹ ਫਿਰ ਇਹਨਾਂ ਹੀ ਪਰਿਵਾਰਾਂ ਦੇ ਵਿੱਚ ਵਸਾਏ ਗਏ ਆ ਜੀ।
ਜੀ ਹਾਂਜੀ ਹਾਂਜੀ, ਉਹ ਉਹਦੇ ਬਾਰੇ ਤੇ ਭਾਈ ਲੱਗਦਾ ਜਿਨ੍ਹਾਂ ਪਿੰਡਾਂ ਦੇ ਨਾਮ, ਉਹ ਦੋ ਪਰਿਵਾਰਾਂ ਨਾਲ ਸੰਬੰਧਿਤ ਜ਼ਿਆਦਾਤਰ ਨੇ।
ਹੂੰ
ਇੱਕ ਤਾਂ ਮਿਸਤਰੀ ਪਰਿਵਾਰ ਭਾਈ ਰੂਪ ਚੰਦ ਜੀ, ਉਹਨਾਂ ਦੇ ਜਿਵੇਂ ਸਮਾਧ ਭਾਈ ਗਿਆ ਤੇ ਭਾਈ ਰੂਪਾ ਆ, ਉਹਨਾਂ ਦੇ ਆਪ ਦੇ ਪਿੰਡ ਦਾ ਜਿਹੜਾ ਛੇਵੇਂ ਪਾਤਸ਼ਾਹ ਜੀ ਨੇ ਵਸਾਇਆ, ਪਿੰਡ ਦੇ ਨਾਂ ਨਾਲ ਭਾਈ ਲੱਗਦਾ ਹੈ।
ਹੂੰ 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 ਹੂੰ। ਛੇਵੇਂ ਪਾਤਸ਼ਾਹ ਦੀ ਇੱਥੇ ਕੀ ਕਰਾਮਾਤ ਹੋਈ?
ਜਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਚਰਨ ਪਾਉਂਦੇ ਨੇ ਉਦੋਂ ਇਹ ਪਿੰਡ ਵਸਿਆ ਨਹੀਂ ਸੀਗਾ। ਤੇ ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਖਿਦਰਾਣੇ ਦੀ ਢਾਬ ਨੂੰ ਜਾਂਦੇ ਨੇ ਦੀਨੇ ਕਾਂਗੜ ਤੋਂ ਹੋ ਕੇ, ਤਾਂ ਉਸ ਸਮੇਂ ਇੱਥੇ ਚਰਨ ਪਾਉਂਦੇ ਆ।
ਹੂੰ
ਪਰ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਪਿੰਡ ਵਸੇ ਹੋਣ ਦੇ ਕੋਈ ਸਬੂਤ ਨਹੀਂ ਹਨ। ਦਸਵੇਂ ਪਾਤਸ਼ਾਹ ਵੇਲੇ ਪਿੰਡ ਵਸਿਆ ਸੀ, ਖੂਹ ਲੱਗ ਰਿਹਾ ਸੀ।
ਇਤਿਹਾਸ ਬਾਰੇ ਜ਼ਿਕਰ ਕੀਤਾ ਹੈ, ਕਿਸੇ ਗ੍ਰੰਥਾਂ ਦੇ ਵਿੱਚ ਵੀ ਦਰਜ ਹੈਗਾ ਗਾ?
ਗੁਰੂ ਦਸਵੇਂ ਪਾਤਸ਼ਾਹ ਵੇਲੇ ਇਸ ਤਰ੍ਹਾਂ ਦੀ ਵਿਦਵਤਾ ਦੇ ਨਾਲ ਲਿਖਣ ਵਾਲਾ ਇਕਤਾਲੀਵੀਂ ਵਾਰ ਨੂੰ ਭਾਈ ਗੁਰਦਾਸ ਤੋਂ ਬਿਨਾਂ ਹੋਰ ਕੋਈ ਗੁਰਦਾਸ ਉੱਥੇ ਮਤਲਬ ਮਿਲਣ ਦਾ ਜ਼ਿਕਰ ਨਹੀਂ।
ਅੱਛਾ, ਦਸਵੇਂ ਪਾਤਸ਼ਾਹ ਜਦੋਂ ਤਿੰਨ ਦਿਨ ਇੱਥੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਨਗਰ ਨੂੰ ਕੋਈ ਕਰਾਮਾਤ ਕੋਈ ਇਸ ਤਰੀਕੇ ਦਾ ਕੀਤਾ ਗਿਆ?
ਜੀ। ਵੱਡੀ ਗੱਲ, ਇਸ ਸਥਾਨ ਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸੰਚਾਰ ਕਰਾਇਆ। ਜਿਹੜਾ ਇੱਕ ਘੁੰਗਣੀਆਂ ਵੇਚਣ ਵਾਲਾ ਸਿੱਖ ਸੀਗਾ, ਉਹਦੇ ਬੇਟੇ ਨੂੰ ਜਦੋਂ ਅੰਮ੍ਰਿਤ ਛਕਾ ਕੇ ਉਹਦਾ ਨਾਮ ਹੀ ਘੁੰਗਣਾ ਸਿੰਘ ਰੱਖਤਾ।
ਸਾਡੇ ਨਾਲ ਭਗਤਾ ਭਾਈ ਕੇ ਤੋਂ ਗ੍ਰੰਥੀ ਸਿੰਘ ਮੌਜੂਦ ਨੇ, ਉਹਨਾਂ ਤੋਂ ਆਪਾਂ ਜਾਣਾਂਗੇ ਕਿ ਇੱਥੋਂ ਦਾ ਇਤਿਹਾਸ ਕੀ ਆ, ਕਿਉਂਕਿ ਕਿਹਾ ਜਾਂਦਾ ਕਿ ਇੱਥੇ ਸਿੱਖ ਦੇ ਦੋ ਗੁਰੂ ਇੱਥੇ ਆਏ ਸੀਗੇ। ਇੱਕ ਵੱਡਾ ਇਤਿਹਾਸ ਇਸ ਪਿੰਡ ਦਾ, ਜਿੱਥੇ ਇਸ ਪਿੰਡ ਨੂੰ ਭੂਤਾਂ ਵਾਲੇ ਖੂਹ ਦੇ ਨਾਮ ਤੋਂ ਤਾਂ ਜਾਣਿਆ ਹੀ ਜਾਂਦਾ, ਉੱਥੇ ਹੀ ਸਿੱਖ ਧਰਮ ਦੇ ਵਿੱਚ ਵੀ ਇਹਦਾ ਵੱਡਾ ਇਤਿਹਾਸ ਹੁੰਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, bhagta bhai ka ਦੋ ਗੁਰੂ ਸਾਹਿਬਾਨ ਆਏ ਸੀ ਮੰਨਿਆ ਜਾਂਦਾ ਗਾ, ਦਸਵੇਂ ਪਾਤਸ਼ਾਹ ਬਾਰੇ ਕਿਹਾ ਜਾਂਦਾ ਗਾ ਕਿ ਮੇਰੇ ਹਿਸਾਬ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਸੀਗੇ ਜੀ।
ਜੀ ਜੀ ਜੀ
ਤਾਂ ਇਹਨਾਂ ਦੋਨਾਂ ਗੁਰੂ ਸਾਹਿਬਾਨਾਂ ਦਾ ਕੀ ਇਤਿਹਾਸ ਸੀ, ਕਿਵੇਂ ਇੱਥੇ ਆਏ ਸੀ
ਜੀ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸਾਹਿਬ ਪਾਤਸ਼ਾਹ ਛੇਵੀਂ ਦਸਵੀਂ bhagta bhai ka.
ਜੀ?
ਪਹਿਲਾਂ ਤਾਂ ਆਪ ਜੀ ਨੂੰ ਜਾਣੂ ਕਰਵਾਈਏ bhagta bhai ka ਜੀ ਦੇ ਨਾਲ।
ਹੂੰ
ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤਰੇ ਹੋਏ ਆ। ਭਾਈ ਬਹਿਲੋ ਜੀ ਜਿਨ੍ਹਾਂ ਨੇ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੀ ਉਸਾਰੀ ਵੇਲੇ ਜਿਹੜੀ ਸੇਵਾ ਤਨ ਮਨ ਧਨ ਨਾਲ ਕੀਤੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਭਾਈ ਬਹਿਲੋ ਕਹਿ ਕੇ ਵਡਿਆਇਆ, ਭਾਈ ਦਾ ਖਿਤਾਬ ਜਿਹਨੇ ਉਹਨਾਂ ਨੂੰ ਬਖਸ਼ਿਆ। ਜਿਹੜਾ ਸਾਡੇ ਮਾਲਵੇ ਦੇ ਵਿੱਚ ਕੁਝ ਪਰਿਵਾਰਾਂ ਨੂੰ ਜਿਵੇਂ ਭਾਈ ਰੂਪ ਚੰਦ ਜੀ ਨੂੰ ਭਾਈ ਦਾ ਹੋ ਗਿਆ, ਭਾਈ ਭਗਤੂ ਜੀ ਹੋ ਗਏ, ਬਾਬਾ ਆਦਮ ਜੀ ਦੇ ਪੁੱਤਰ ਤੇ ਇਹ ਭਾਈ ਬਹਿਲੋ ਜੀ ਹੋ ਗਏ।
ਹੂੰ
ਤਾਂ ਉਹਨਾਂ ਦੇ ਪੁੱਤਰ ਆ ਭਗਤਾ ਜੀ।
ਹੂੰ
ਭਾਈ ਕਾ ਇਸ ਕਰਕੇ ਆ ਪਿੰਡ ਦਾ ਨਾਮ ਕਿਉਂਕਿ ਭਾਈ ਉਹਨਾਂ ਦੇ ਭਾਈ ਕਾ ਉਹਨਾਂ ਦੇ ਦਾਦਾ ਜੀ ਭਾਈ ਨੇ, ਤੇ ਇਹ ਭਗਤਾ ਕੌਣ ਹੈ?
ਹੂੰ
ਭਾਈ ਕਾ।
ਹੂੰ ਠੀਕ ਹੈ।
ਕਿਹੜੇ ਭਾਈ ਕਾ? ਭਾਈ ਬਹਿਲੋ ਜੀ ਕਾ। ਹਾਂਜੀ, ਇੱਕ ਤਾਂ ਇਹ ਆ ਜਿਹੜੀ ਮੇਨ ਗੱਲ ਹੈ, ਪਿੰਡ ਦਾ ਨਾਮ ਹੈ bhagta bhai ka.
ਠੀਕ ਹੈ।
ਅਕਸਰ ਹੀ ਬੋਲਣ ਦੇ ਵਿੱਚ ਭਾਈ ਕੇ ਕਿਹਾ ਜਾਂਦਾ ਹੈ, ਭਾਈ ਕਾ, ਖਾਸ ਤੌਰ ਤੇ ਭਗਤਾ ਜੀ ਬਾਰੇ ਉਹ ਸੰਬੋਧਨ ਹੈ
ਹੂੰ ਹੂੰ ਜਿਵੇਂ ਇਹ ਮੈਂ ਇਤਿਹਾਸ ਪੜ੍ਹ ਰਿਹਾ ਸੀ, ਕਹਿੰਦੇ ਪੰਜ ਜਿਹੜੇ ਪੁੱਤ ਪੁੱਤ ਸੀਗੇ ਹਨਾ, ਜਿਵੇਂ ਆਪਣੇ ਬਹੁਤ ਸਾਰੇ ਪਿੰਡ ਨੇ ਮਾਲਵੇ ਦੇ ਵਿੱਚ, ਭਾਈ ਰੂਪਾ, ਭਗਤਾ ਭਾਈ ਕਾ, ਭਾਈ ਕੇ, ਬੜੇ ਪਿੰਡ ਨੇ, ਉਹ ਫਿਰ ਇਹਨਾਂ ਹੀ ਪਰਿਵਾਰਾਂ ਦੇ ਵਿੱਚ ਵਸਾਏ ਗਏ।
ਜੀ। ਹਾਂਜੀ ਹਾਂਜੀ, ਉਹ ਉਹਦੇ ਬਾਰੇ ਦੋ ਚੀਜ਼ਾਂ ਨੇ ਅਸਲ ਵਿੱਚ।
ਹੂੰ
ਜਿਹੜੇ ਜਿੰਨੇ ਪਿੰਡਾਂ ਦੇ ਨਾਮ ਆਪਣੇ ਏਰੀਏ ਦੇ ਵਿੱਚ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ, ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਭਗਤ ਭਾਈ ਲੱਗਦਾ ਜਿਨ੍ਹਾਂ ਪਿੰਡਾਂ ਦੇ ਨਾਮ, ਉਹ ਦੋ ਪਰਿਵਾਰਾਂ ਨਾਲ ਸੰਬੰਧਿਤ ਜ਼ਿਆਦਾਤਰ ਨੇ।
ਹੂੰ ਹੂੰ ਠੀਕ ਹੈ।
ਇੱਕ ਤਾਂ ਮਿਸਤਰੀ ਪਰਿਵਾਰ ਭਾਈ ਰੂਪ ਚੰਦ ਜੀ, ਉਹਨਾਂ ਦੇ ਜਿਵੇਂ ਸਮਾਧ ਭਾਈ ਗਿਆ ਤੇ ਭਾਈ ਰੂਪਾ ਆ, ਉਹਨਾਂ ਦੇ ਆਪ ਦੇ ਪਿੰਡ ਦਾ ਜਿਹੜਾ ਛੇਵੇਂ ਪਾਤਸ਼ਾਹ ਜੀ ਨੇ ਵਸਾਇਆ, ਪਿੰਡ ਦੇ ਨਾਂ ਨਾਲ ਭਾਈ ਲੱਗਦਾ ਹੈ।
ਹੂੰ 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 ਹੂੰ
ਜਿਵੇਂ ਬਾਗੜੀਆਂ ਉਹਨਾਂ ਦਾ ਪਿੰਡ ਹੈ। ਇਸੇ ਤਰ੍ਹਾਂ ਜਿਹੜੇ ਬਾਕੀ ਦੇ ਪਿੰਡ ਰਹਿ ਗਏ ਭਾਈ ਕੇ ਜਿਨ੍ਹਾਂ ਦੇ ਨਾਂ ਨਾਲ ਲੱਗਦਾ ਹੈ, ਫਫੜਾ ਭਾਈ ਕਾ, ਭਾਈ ਬਹਿਲੋ ਜੀ ਦਾ ਜੱਦੀ ਪਿੰਡ ਹੈ। ਉਸ ਤੋਂ ਇਲਾਵਾ bhagta bhai ka, ਇਸੇ ਪਿੰਡ ਚੋਂ ਵਸਿਆ ਹੋਇਆ ਸੇਲਵਰਾ, ਇਸੇ ਪਿੰਡ ਦੇ ਵਿੱਚੋਂ ਹੈ ਚੱਕ ਭਾਈ ਕਾ, ਇਸੇ ਪਿੰਡ ਦੇ ਵਿੱਚੋਂ ਹੀ ਹੈ ਬੰਬੀਹਾ ਭਾਈ ਕਾ, ਇਸੇ ਪਿੰਡ ਦੇ ਵਿੱਚੋਂ ਹੈ ਜਿਹੜਾ ਹੈ ਕੋਟ ਦੋਨਾ। ਇਸੇ ਤਰ੍ਹਾਂ ਜਿਹੜੇ ਬਾਕੀ ਦੇ ਪਿੰਡ ਜਿਨ੍ਹਾਂ ਦੇ ਨਾਲ ਭਾਈ ਲੱਗਦਾ ਨਾ, ਉਹ ਜ਼ਰੂਰੀ ਨਹੀਂ ਵੀ ਇਹਨਾਂ ਦੋਨਾਂ ਪਰਿਵਾਰਾਂ ਨਾਲ, ਪਰ ਕੁਝ ਪਰਿਵਾਰ ਫਿਰ ਬਾਬੇ ਆਦਮ ਦੇ ਜਿਹੜੇ ਪੁੱਤਰ ਜੀ ਭਾਈ ਭਗਤੂ ਜੀ ਹੋਏ ਨਾ, ਕਈਆਂ ਨੂੰ ਇਹ ਵੀ ਥੋੜਾ ਜਿਹਾ ਫਰਕ ਹੋ ਜਾਂਦਾ ਹੈ। ਇੱਕ ਭਗਤਾ ਭਾਈ, ਇਹ ਭਾਈ ਭਗਤਾ ਜੀ ਹੈ, ਉਹ ਭਾਈ ਭਗਤੂ ਜੀ ਹੈ।
ਅੱਛਾ, ਦੋਨੋਂ ਵੱਖੋ ਵੱਖ ਨੇ।
ਹਾਂ, ਇਹਦਾ ਵੀ ਥੋੜਾ ਜਿਹਾ ਫਰਕ ਹੈ। ਹਾਂ, ਉਹ ਜਿਹੜਾ ਨਾ ਬਾਈਆ ਜਿੰਨਾ ਏਰੀਆ ਹੈਗਾ ਬਠਿੰਡੇ ਦੇ ਏਰੀਆ, ਉਹ ਪੁੱਚੋ ਦੇ ਜਿੰਨਾ ਏਰੀਆ ਹੈਗਾ ਉਹ ਉਹਨਾਂ ਦਾ ਪਰਿਵਾਰ ਹੈ, ਤੇ ਜਿਹੜਾ ਇਹ ਪਰਿਵਾਰ ਹੈ ਇਹ ਫਫੜੇ ਦੇ ਨਾਲ, ਫਫੜਾ ਪਿੰਡ ਉਹਨਾਂ ਨਾਲ ਸੰਬੰਧਿਤ ਹੈ। ਸਿੱਧੂ ਜੱਟ ਪਰਿਵਾਰਾਂ ਦੇ ਵਿੱਚੋਂ ਆਉਂਦਾ ਇਹ ਸਾਰਾ ਜਿਹੜਾ ਖਾਨਦਾਨ ਹੈ।
ਠੀਕ ਹੈ।
ਅਸੀਂ ਵੀ ਉਹਨਾਂ ਦੀ ਮਤਲਬ ਕੁਲ ਦੇ ਵਿੱਚੋਂ ਸੋਲ੍ਹਵੀਂ ਪੀੜ੍ਹੀ ਦੇ ਵਿੱਚੋਂ ਭਾਈ ਬਹਿਲੋ ਜੀ ਤੋਂ ਆਉਂਦੇ ਹਾਂ।
ਅੱਛਾ।
ਹਾਂਜੀ, ਸਾਡੇ ਸਿੱਧੂ ਜੱਟ ਪਰਿਵਾਰ ਨੇ, ਉਹ ਮਿਸਤਰੀ ਪਰਿਵਾਰ ਨੇ ਜਿਨ੍ਹਾਂ ਦੇ ਨਾਂ ਨਾਲ ਭਾਈ ਲੱਗਦਾ ਜ਼ਿਆਦਾਤਰ।
ਹੂੰ ਠੀਕ ਹੈ।
ਵੈਸੇ ਮਸ਼ਹੂਰ ਜਿਵੇਂ ਤੁਸੀਂ ਕਿਹਾ ਦੋਨੇ ਗੱਲਾਂ ਹੀ ਨੇ।
ਹੂੰ ਛੇਵੇਂ ਪਾਤਸ਼ਾਹ ਦੀ ਇੱਥੇ ਕੀ ਕਰਾਮਾਤ ਹੋਈ?
ਜਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਚਰਨ ਪਾਉਂਦੇ ਨੇ, ਉਦੋਂ ਇਹ ਪਿੰਡ ਵਸਿਆ ਨਹੀਂ ਸੀਗਾ।
ਅੱਛਾ।
ਹਾਂ, ਇਹ ਪਿੰਡ ਬਾਅਦ ਵਿੱਚ ਵਸਿਆ।
ਹੂੰ
ਇੱਥੇ ਦਿਆਲਪੁਰਾ ਭਾਈ ਕਾ, ਉਹ ਵੀ ਪਰਿਵਾਰ ਭਾਈ ਕੇ ਨੇ, ਉਹ ਪਰ ਇਸ ਪਰਿਵਾਰ ਚੋਂ ਨਹੀਂ ਹਨ।
ਹੂੰ ਹੂੰ
ਤਾਂ ਉਹ ਉੱਥੋਂ ਛੇਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਪਧਾਰੇ, ਗ੍ਰੰਥਾਂ ਦੇ ਵਿੱਚ ਜ਼ਿਕਰ ਆਉਂਦਾ ਉਹਨਾਂ ਦਾ, ਕਿਉਂਕਿ ਮਹਾਰਾਜ ਦੀ ਜੰਗ ਤੋਂ ਬਾਅਦ ਵੀ ਪਾਤਸ਼ਾਹ ਇਸ ਇਲਾਕੇ ਦੇ ਵਿੱਚ ਵਿਚਰਦੇ ਰਹੇ। ਫਿਰ ਤੁਸੀਂ ਦੇਖੋ ਕਾਂਗੜ ਜਦੋਂ ਰਾਏ ਜੋਧ ਜੀ ਕੋਲ ਪਾਤਸ਼ਾਹ ਬਿਰਾਜਦੇ ਆ, ਉਦੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਵਿਚਰਦੇ ਰਹੇ ਆ।
ਹੂੰ ਜੀ।
ਤੇ ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਖਿਦਰਾਣੇ ਦੀ ਢਾਬ ਨੂੰ ਜਾਂਦੇ ਨੇ ਦੀਨੇ ਕਾਂਗੜ ਤੋਂ ਹੋ ਕੇ, ਤਾਂ ਉਸ ਸਮੇਂ ਇੱਥੇ ਚਰਨ ਪਾਉਂਦੇ ਆ ਇਸ ਪਿੰਡ ਦੇ ਵਿੱਚ, ਕਿਉਂਕਿ ਇਹ ਪਰਿਵਾਰ ਪੰਜਵੇਂ ਪਾਤਸ਼ਾਹ ਜੀ ਦੇ ਵੇਲੇ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ।
ਹੂੰ ਹੂੰ
ਤਾਂ ਤਿੰਨ ਦਿਨ ਮਹਾਰਾਜ ਜੀ ਦੇ ਇੱਥੇ ਠਹਿਰ ਕੇ ਜਾਣ ਦਾ ਵੀ ਜ਼ਿਕਰ ਗ੍ਰੰਥਾਂ ਦੇ ਵਿੱਚ ਆਉਂਦਾ।
ਹੂੰ ਛੇਵੇਂ ਪਾਤਸ਼ਾਹ ਜੀ ਦਾ?
ਨਹੀਂ, ਦਸਵੇਂ ਪਾਤਸ਼ਾਹ ਜੀ ਦਾ।
ਅੱਛਾ।
ਛੇਵੇਂ ਪਾਤਸ਼ਾਹ ਵੇਲੇ ਤਾਂ ਨਗਰ ਵਸਿਆ ਨਹੀਂ ਸੀਗਾ।
ਹੂੰ
ਹਾਂਜੀ, ਇਹ ਨਗਰ ਤਾਂ ਜਦੋਂ ਵਸਿਆ ਨਾ ਉਹ ਵਸਵਾਇਆ ਤਾਂ ਜਾਣੀ ਗੁਰੂ ਅਰਜਨ ਦੇਵ ਜੀ ਦੇ ਹੁਕਮ ਨਾਲ ਹੀ ਸੀਗਾ ਇਹ ਨਗਰ ਵਸਿਆ ਤਾਂ, ਕਿਉਂਕਿ ਨਾਲ ਹੀ ਆਪਣੇ ਕੋਠਾ ਗੁਰੂ ਕਾ, ਅੱਜ ਕੱਲ੍ਹ ਆਪਾਂ ਪਿੰਡ ਨੂੰ ਕਹਿੰਦੇ ਆ ਕੋਠਾ ਗੁਰੂ ਕਾ, ਦਸਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਚਰਨ ਪਾਏ ਆ।
ਹੂੰ ਹੂੰ ਜੀ।
ਅਸਲ ਵਿੱਚ ਉਹ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਾਈ ਪ੍ਰਿਥੀ ਚੰਦ ਜੀ ਨੇ ਵਸਾਇਆ ਸੀਗਾ ਉਸ ਪਿੰਡ ਨੂੰ।
ਹੂੰ ਹੂੰ
ਤਾਂ ਉੱਥੇ ਫਿਰ ਗੁਰੂ ਘਰ ਦੇ ਹੱਕ ਦਾ ਪ੍ਰਚਾਰ ਕਰਨ ਵਾਸਤੇ ਇਹ ਪਿੰਡ ਵਸਿਆ।
ਠੀਕ ਹੈ।
ਪਰ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਪਿੰਡ ਵਸੇ ਹੋਣ ਦੇ ਕੋਈ ਸਬੂਤ ਨਹੀਂ ਹਨ।
ਹੂੰ
ਦਸਵੇਂ ਪਾਤਸ਼ਾਹ ਵੇਲੇ ਪਿੰਡ ਵਸਿਆ ਸੀ, ਖੂਹ ਲੱਗ ਰਿਹਾ ਸੀ।
ਅੱਛਾ।
ਇਹਦਾ ਜ਼ਿਕਰ ਮਤਲਬ ਮਹਾਨ ਕੋਸ਼ ਦੇ ਵਿੱਚ ਵੀ ਆਉਂਦਾ ਤੇ ਬਾਕੀ ਦੇ ਗ੍ਰੰਥਾਂ ਵਿੱਚ ਵੀ ਕਾਫੀ ਸਾਰੇ ਤਕਰੀਬਨ ਸਾਰੀ ਇਤਿਹਾਸਕ ਦੇ ਗ੍ਰੰਥਾਂ ਵਿੱਚ ਇਸ ਨਗਰ ਦਾ, ਭਾਈ ਬਹਿਲੋ ਜੀ ਤੇ ਉਹਨਾਂ ਦੇ ਖਾਨਦਾਨ ਦਾ ਜ਼ਿਕਰ ਜ਼ਰੂਰ ਆਉਂਦਾ ਹੈ।
ਹੂੰ
ਔਰ ਇਹਨਾਂ ਦੀ ਖਾਸ ਗੱਲ, ਇਹਨਾਂ ਦੇ ਖਾਨਦਾਨ ਚੋਂ ਵੈਸੇ ਤਾਂ ਭਾਈ ਭਗਤਾ ਜੀ ਦੇ ਪੰਜ ਪੁੱਤ ਨੇ, ਭਾਈ ਗੁਰਦਾਸ ਜੀ, ਭਾਈ ਤਾਰਾ, ਮੇਹਰਾ, ਭਾਈ ਬਖਤਾ ਜੀ, ਇਹ ਪੰਜ ਪੁੱਤਰ ਨੇ ਉਹਨਾਂ ਦੇ।
ਹੂੰ
ਪਰ ਦੋ ਪੁੱਤਰ ਜਿਹੜੇ ਖਾਸ ਤੌਰ ਤੇ ਜ਼ਿਕਰਯੋਗ ਨੇ, ਭਾਈ ਗੁਰਦਾਸ ਔਰ ਭਾਈ ਤਾਰਾ।
ਹੂੰ
ਭਾਈ ਤਾਰਾ ਜੀ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਦੇ ਜਿਹੜੇ ਖਾਸ ਉਹਨਾਂ ਦੇ ਘੋੜਸਵਾਰ ਸਨ ਤੇ ਉਹਨਾਂ ਦੇ ਵਿੱਚੋਂ ਖਾਸ ਤੀਰਅੰਦਾਜ਼ ਜਿਹੜੇ ਉਹਨਾਂ ਨੇ ਸੇਵਕ ਆਪਣੇ ਕੋਲ ਰੱਖੇ ਹੁੰਦੇ, ਭਾਈ ਤਾਰਾ ਜੀ ਦਾ ਜ਼ਿਕਰ ਉਹਨਾਂ ਖਾਸ ਤੀਰਅੰਦਾਜ਼ਾਂ ਚ ਆਉਂਦਾ ਹੈ।
ਹੂੰ
ਤੇ ਜਿਹੜੇ ਭਾਈ ਗੁਰਦਾਸ ਜੀ ਸਨ, ਭਾਈ ਭਗਤਾ ਜੀ ਦੇ ਬੇਟੇ, ਉਹ ਬਾਬਾ ਰਾਮ ਰਾਏ ਜਿਹੜੇ ਸੱਤਵੇਂ ਪਾਤਸ਼ਾਹ ਜੀ ਦੇ ਬੇਟੇ ਸਨ ਤੇ ਬਾਅਦ ਵਿੱਚ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ ਸੀ। ਉਹਨਾਂ ਨਾਲ ਉਹ ਦਿੱਲੀ ਗਏ ਸੀ। ਬਾਅਦ ਵਿੱਚ ਉਹ ਉਹਨਾਂ ਨੂੰ ਜਦੋਂ ਮਸੰਦਾਂ ਨੇ ਮਾਰ ਦਿੱਤਾ ਬਾਬਾ ਰਾਮ ਰਾਏ ਜੀ ਨੂੰ, ਤਾਂ ਇਹ ਭਾਈ ਗੁਰਦਾਸ ਜੀ ਦਸਵੇਂ ਪਾਤਸ਼ਾਹ ਕੋਲ ਅਨੰਦਪੁਰ ਸਾਹਿਬ ਚਲੇ ਗਏ।
ਜੀ।
ਔਰ ਇਹ ਵੀ ਸਾਡਾ ਜਿਹੜੇ ਆਪਣਾ ਜਿਹੜਾ ਮੰਨਣਾ ਹੈ, ਇਤਿਹਾਸਕਾਰਾਂ ਨੇ ਲਿਖਿਆ ਵੀ ਜਿਹੜੀ ਇਕਤਾਲੀਵੀਂ ਵਾਰ ਆਪਾਂ ਪੜ੍ਹਦੇ ਹਾਂ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਪਹਿਲੀਆਂ ਚਾਲੀ ਵਾਰਾਂ ਤਾਂ ਵੱਡੇ ਭਾਈ ਗੁਰਦਾਸ ਜੀ ਦੀਆਂ ਹੋ ਗਈਆਂ ਜਿਨ੍ਹਾਂ ਨੇ ਦਸ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਬੀੜ ਦੀ ਲਿਖਣ ਦੀ ਸੇਵਾ ਕੀਤੀ ਹੈ।
ਗੁਰਚੇਲਾ। ਹੂੰ ਹੂੰ ਜੀ।
ਇਕਤਾਲੀਵੀਂ ਵਾਰ ਜਿਹੜੀ ਲਿਖੀ ਆ ਉਹ ਭਾਈ ਭਗਤਾ ਜੀ ਦੇ ਬੇਟੇ, ਅਸੀਂ ਇਹ ਮੰਨਦੇ ਹਾਂ ਗੁਰਦਾਸ ਜੀ ਨੇ ਲਿਖੀ ਆ, ਕਿਉਂਕਿ ਇਹ ਬਾਬਾ ਰਾਮ ਰਾਏ ਜੀ ਦੇ ਬਹੁਤ ਨੇੜੇ ਸੀ, ਉਹਨਾਂ ਦੇ ਪਹਿਲੇ ਸਮਝ ਲਓ ਵੀ ਮਸੰਦਾਂ ਦੇ ਵਿੱਚ ਆਉਂਦੇ ਸੀ ਤੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਨੇ ਵੀ ਇਹਨਾਂ ਨੂੰ ਤਨਖਾਹ ਤੇ ਆਪਣੇ ਕੋਲ ਵਿਦਵਾਨਾਂ ਦੇ ਵਿੱਚ ਭਰਤੀ ਕੀਤਾ ਹੋਇਆ ਸੀ।
ਅੱਛਾ। ਹੂੰ ਇਹ ਜਿਹੜਾ ਤੁਸੀਂ ਮੈਨੂੰ ਹੁਣੇ ਇਤਿਹਾਸ ਬਾਰੇ ਜ਼ਿਕਰ ਕੀਤਾ ਹੈ, ਕਿਸੇ ਗ੍ਰੰਥਾਂ ਦੇ ਵਿੱਚ ਵੀ ਦਰਜ ਹੈਗਾ ਗਾ?
ਜਿਹੜਾ ਭਾਈ ਗੁਰਦਾਸ ਜੀ ਦੇ ਇਕਤਾਲੀਵੀਂ ਵਾਰ ਲਿਖਣ ਵਾਰ ਹੈ, ਇਹਦੇ ਤੇ ਖੋਜ ਕਰਨੀ ਬਣਦੀ ਹੈ, ਕਿਉਂਕਿ ਸਾਡੇ ਇਤਿਹਾਸਕਾਰਾਂ ਨੇ ਭਾਈ ਗੁਰਦਾਸ ਦੂਜਾ ਲਿਖ ਕੇ ਛੱਡ ਦਿੱਤਾ।
ਹੂੰ
ਉਹ ਉਹ ਦੂਜਾ ਕੌਣ ਹੈ ਉਹਦੇ ਬਾਰੇ ਜ਼ਿਕਰ ਕਿਸੇ ਇਤਿਹਾਸਕਾਰ ਨੇ ਨਹੀਂ ਕੀਤਾ।
ਹੂੰ ਹੂੰ
ਵੀ ਇਕਤਾਲੀਵੀਂ ਵਾਰ ਵੈਸੇ ਤਾਂ ਇਹਦੇ ਤੇ ਇੱਕ ਸਪੈਸ਼ਲੀ ਪੀ ਐਚ ਡੀ ਕੀਤੀ ਜਾ ਸਕਦੀ ਹੈ ਇਕਤਾਲੀਵੀਂ ਵਾਰ ਤੇ ਤੇ ਉਹਨੇ ਲਿਖਾਰੀ ਤੇ, ਇੱਕ ਖੋਜ ਦਾ ਵਿਸ਼ਾ ਹੈ।
ਹੂੰ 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 ਠੀਕ ਹੈ।
ਪਰ ਗੁਰੂ ਦਸਵੇਂ ਪਾਤਸ਼ਾਹ ਵੇਲੇ ਇਸ ਤਰ੍ਹਾਂ ਦੀ ਵਿਦਵਤਾ ਦੇ ਨਾਲ ਲਿਖਣ ਵਾਲਾ ਇਕਤਾਲੀਵੀਂ ਵਾਰ ਨੂੰ ਭਾਈ ਗੁਰਦਾਸ ਤੋਂ ਬਿਨਾਂ ਹੋਰ ਕੋਈ ਗੁਰਦਾਸ ਉੱਥੇ ਮਤਲਬ ਮਿਲਣ ਦਾ ਜ਼ਿਕਰ ਨਹੀਂ ਹੈ।
ਅੱਛਾ, ਦਸਵੇਂ ਪਾਤਸ਼ਾਹ ਜਦੋਂ ਤਿੰਨ ਦਿਨ ਇੱਥੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਨਗਰ ਨੂੰ ਕੋਈ ਕਰਾਮਾਤ ਕੋਈ ਇਸ ਤਰੀਕੇ ਦਾ ਕੀਤਾ ਗਿਆ?
ਜੀ। ਇੱਥੇ ਜਦੋਂ ਇੱਥੇ ਆ ਕੇ ਪਿੱਪਲ ਦੇ ਦਰਖਤ ਥੱਲੇ ਦਸਵੇਂ ਪਾਤਸ਼ਾਹ ਬਿਰਾਜਦੇ ਆ, ਨੇੜੇ ਖੂਹ ਲੱਗੀ ਜਾਂਦਾ ਸੀ ਗੁਰੂ ਸਾਹਿਬ ਨੇ।
ਹੂੰ ਕਿਹੜੇ ਪਿੱਪਲ ਹੈ ਇਸ ਵਕਤ ਉਹ ਮੌਜੂਦ?
ਨਹੀਂ, ਉਹ ਪਿੱਪਲ ਨਹੀਂ ਹੈ ਕਿਉਂਕਿ ਇੱਥੇ ਫਲੱਡ ਦੀ ਮਾਰ ਦੇ ਵਿੱਚ ਏਰੀਆ ਪੈਂਦਾ ਸੀਗਾ ਉਸ ਟਾਈਮ ਦਾ, ਕੋਈ ਦਰਖਤ ਇੱਥੇ ਪੁਰਾਣਾ ਮੌਜੂਦ ਨਹੀਂ ਹੈ।
ਹੂੰ
ਤੇ ਉਹ ਕਿਹੜਾ ਪਿੱਪਲ ਸੀਗਾ, ਚਲੋ ਅਸੀਂ ਇਸ ਬਾਰੇ ਨਹੀਂ ਕਹਿ ਸਕਦੇ, ਪਰ ਹਾਂ ਰਹਿ ਜਾਂਦੇ ਆ ਕਿ ਪਰ ਇਹ ਇਹ ਆਮ ਤੌਰ ਤੇ ਤਾਂ ਜਿੰਨਾ ਜਦੋਂ ਹੜ੍ਹ ਦੀ ਮਾਰ ਪੈਂਦੀ ਸੀ ਨਾ, ਜਿੰਨੇ ਵਾਰੀ ਵੀ ਪਈ ਆ, ਉਹ ਜ਼ਿਆਦਾਤਰ ਇੱਥੋਂ ਦੀ ਪਈ ਆ।
ਹੂੰ ਨਹੀਂ, ਜਿਵੇਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਂ ਬਹੁਤ ਥਾਵਾਂ ਦੇ ਉੱਤੇ ਉਹਨਾਂ ਦੇ ਪੁਰਾਣੇ ਵਣ ਜਾਂ ਉਹ ਚੀਜ਼ਾਂ ਪਈਆਂ ਨੇ। ਹੂੰ
ਆਪਣੇ ਜਿੱਥੇ ਖੜੇ ਆ ਨਾ, ਏਰੀਆ ਬਹੁਤ ਨੀਵਾਂ ਸੀ, ਨਾਲ ਛੱਪੜ ਆ ਬਹੁਤ ਵੱਡਾ, ਤੁਹਾਨੂੰ ਪਤਾ ਹੀ ਹੈ ਛੱਪੜ ਤਾਂ ਅਕਸਰ ਨੀਵੀਆਂ ਥਾਵਾਂ ਤੇ ਹੁੰਦੇ ਆ।
ਹੂੰ ਹੂੰ ਬਿਲਕੁਲ।
ਜਿਹੜਾ ਭਾਈ ਭਗਤਾ ਜੀ ਦਾ ਘਰ ਸੀ, ਉਹ ਦੂਸਰਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਹਿਲ ਸਾਹਿਬ ਉਹਨੂੰ ਕਹਿੰਦੇ ਨੇ।
ਹੂੰ ਹੂੰ
ਰੁਕੇ ਉੱਥੇ ਸੀ, ਬਰਾਜੇ ਇੱਕ ਵਾਰ ਇੱਥੇ ਆ ਕੇ ਸੀ ਜਿੱਥੇ ਆਪਾਂ ਖੂਹ ਦੇ ਨਜ਼ਦੀਕ ਖੜੇ ਆ।
ਹੂੰ
ਤਾਂ ਉੱਥੇ ਉਹਨਾਂ ਨੇ ਪੁੱਛਿਆ ਵੀ ਇਹ ਖੂਹ ਕੌਣ ਲਗਵਾ ਰਿਹਾ?
ਹੂੰ
ਤਾਂ ਕਿਸੇ ਮੇਰੇ ਵਰਗੇ ਮੂਰਖ ਨੇ ਕਹਿਤਾ ਜੀ ਭਾਈ ਭਗਤਾ ਜੀ ਲਗਵਾ ਰਹੇ ਆ।
ਹੂੰ
ਤਾਂ ਮਹਾਰਾਜ ਨੇ ਕਿਹਾ ਦਮ ਲੱਗਣ ਪਾਤਸ਼ਾਹਾਂ ਦੇ ਸਬੂਣਗਰਾਂ ਦਾ ਨਾਮ, ਵੀ ਕਹਿਣ ਦਾ ਭਾਵ ਸੀ ਵੀ ਸਾਰੀਆਂ ਬਖਸ਼ਿਸ਼ਾਂ ਤੇ ਗੁਰੂ ਨਾਨਕ ਜੀ ਦੇ ਘਰ ਦੀਆਂ ਤੇ ਨਾ ਭਾਈ ਭਗਤਾ ਜੀ ਦਾ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਬੇਟਿਆਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆ ਕੇ ਭੁੱਲ ਬਖਸ਼ਾਈ ਜੀ, ਨਹੀਂ ਜੀ ਤੁਹਾਡੀਆਂ ਹੀ ਬਖਸ਼ਿਸ਼ਾਂ।
ਹੂੰ ਹੂੰ
ਘੋੜਾ ਵੀ ਭੇਂਟ ਕੀਤਾ ਤੇ ਬੇਨਤੀ ਕਰਕੇ ਆਪਦੇ ਘਰੇ ਵੀ ਮਹਾਰਾਜ ਨੂੰ ਤਿੰਨ ਦਿਨਾਂ ਲਈ ਠਹਿਰਾਓ ਕਰਵਾਇਆ।
ਹੂੰ
ਔਰ ਵੱਡੀ ਗੱਲ, ਇਸ ਸਥਾਨ ਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸੰਚਾਰ ਕਰਾਇਆ।
ਅੱਛਾ।
ਹਾਂ, ਜਿਹਦਾ ਜ਼ਿਕਰ ਆਉਂਦਾ, ਜਿਹੜਾ ਇੱਕ ਘੁੰਗਣੀਆਂ ਵੇਚਣ ਵਾਲਾ ਸਿੱਖ ਸੀਗਾ, ਉਹਦੇ ਬੇਟੇ ਨੂੰ ਜਦੋਂ ਅੰਮ੍ਰਿਤ ਛਕਾ ਕੇ ਉਹਦਾ ਨਾਮ ਹੀ ਘੁੰਗਣਾ ਸਿੰਘ ਰੱਖਤਾ ਸੀ।
ਅੱਛਾ।
ਹਾਂਜੀ, ਇਹ ਵੱਡਾ ਜਾਣੀ ਕਿ ਉਹਨਾਂ ਦਿਨਾਂ ਦੇ ਵਿੱਚ ਦੀਨੇ ਕਾਂਗੜ ਜਿਵੇਂ ਅੰਮ੍ਰਿਤ ਸੰਚਾਰ ਕਰਾਉਂਦੇ ਨੇ, ਇੱਥੇ ਹੋਇਆ ਅੰਮ੍ਰਿਤ ਸੰਚਾਰ, ਅੱਗੇ ਵੀ ਹੋਇਆ, ਫਿਰ ਦਮਦਮਾ ਸਾਹਿਬ ਜਾ ਕੇ ਦਾ ਵੱਡੇ ਪੱਧਰ ਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸੰਚਾਰ ਕਰਵਾਈ ਨੇ।
ਅੱਛਾ, ਹੋਰ ਕਿਸ ਤਰੀਕੇ ਦੀਆਂ ਲੋਕ ਇੱਥੇ ਆਉਂਦੇ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ ਜਾਂ ਹੋਰ ਕਿਸ ਤਰੀਕੇ ਕਰਾਮਾਤਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਦੀਆਂ ਨੇ?
ਦੇਖੋ, ਸੁੱਖਾਂ ਕਰਾਮਾਤਾਂ ਤੇ ਸੁੱਖਣਾ ਦੀ ਗੱਲ ਗੁਰੂ ਘਰ ਦੇ ਵਿੱਚ ਨਹੀਂ, ਆਪਾਂ ਅਰਦਾਸਾਂ ਦੀ ਗੱਲ ਕਰ ਦਿੰਦੇ ਆ।
ਹੂੰ
ਉਹਨੂੰ ਸੁੱਖਣਾ ਲੋਕ ਕਹਿੰਦੇ, ਆਪਾਂ ਗੁਰੂ ਘਰ ਦੇ ਵਿੱਚ ਅਰਦਾਸ ਕਹਿ ਦਿੰਦੇ।
ਹੂੰ
ਦੇਖੋ, ਗੁਰੂ ਘਰ ਸਾਰੇ ਗੁਰੂ ਪਾਤਸ਼ਾਹ ਜਿੱਥੇ ਚਰਨ ਪਾ ਗਏ, ਉਹ ਸਥਾਨ ਮਹਾਨ ਹੀ ਹੋ ਜਾਂਦੇ ਆ।
ਹੂੰ ਹੂੰ
ਆਪਾਂ ਕਿਸੇ ਇੱਕ ਸਥਾਨ ਦੀ ਵਡਿਆਈ ਕਰਦੇ ਹਾਂ ਤਾਂ ਮਤਲਬ ਦੂਜਿਆਂ ਦੀ ਆਪਾਂ ਛੁਟਿਆਈ ਕਰ ਰਹੇ ਹਾਂ।
ਹੂੰ
ਅਸੀਂ ਕਹਿੰਦੇ ਵੀ ਬਾਕੀ ਸਥਾਨਾਂ ਵਾਂਗੂ ਪਾਵਨ ਪਵਿੱਤਰ ਇਤਿਹਾਸਕ ਸਥਾਨ ਹੈ। ਸੰਗਤ ਰੂਟੀਨ ਦੀ ਸੰਗਤ, ਪਿੰਡ ਦੀ ਸੰਗਤ ਬਹੁਤ ਬਾਹਰੋਂ ਸੰਗਤਾਂ ਖੂਹ ਦੇ ਜਦੋਂ ਦੇਖਣ ਆਉਂਦੀਆਂ ਤੇ ਨਾਲ ਗੁਰੂ ਘਰ ਦੇ ਦਰਸ਼ਨ, ਦਸਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਦੇ ਸਥਾਨ ਹੋਣ ਕਰਕੇ ਤੇ ਗੁਰੂ ਸੰਗਤਾਂ ਦਾ ਬਹੁਤ ਇੱਥੇ ਮਹਾਨ ਆਪਣੇ ਆਪ ਹੀ ਬਣਿਆ ਹੋਇਆ। ਸੰਗਤਾਂ ਆਉਂਦੀਆਂ, ਦਰਸ਼ਨ ਕਰਦੀਆਂ। ਸੰਗਰਾਂਦ ਦੇ ਮਤਲਬ ਆਪਾਂ ਉਹਨੂੰ ਕਹਿੰਦੇ ਨੇ ਮਹੀਨੇ ਦੀ ਆਰੰਭਤਾ ਹੈ ਤੇ ਉਹਨਾਂ ਦਿਹਾੜਿਆਂ ਤੇ ਸਾਰੀ ਪਿੰਡ ਦੀ ਸੰਗਤ ਵੀ ਇਕੱਤਰ ਹੁੰਦੀ ਹੈ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।
ਤਾਂ ਇਹ ਅਸੀਂ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਜੀ ਦਾ ਇਸ ਪਿੰਡ ਦੇ ਨਾਲ ਕੀ ਨਾਤਾ ਸੀਗਾ, ਉਹਨਾਂ ਦਾ ਕੀ ਇਤਿਹਾਸ ਸੀ, ਇਸ ਪਿੰਡ ਨੂੰ ਕਿਵੇਂ ਉਹਨਾਂ ਨੇ ਆਪਣੀਆਂ ਕਰਾਮਾਤਾਂ ਬਖਸ਼ੀਆਂ, ਕਿਵੇਂ ਇਸ ਪਿੰਡ ਦਾ ਦਾ ਉਧਾਰ ਕੀਤਾ। ਜੇ ਇਸੇ ਕਰਕੇ ਪਿੰਡ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈਗਾ। ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਤੁਸੀਂ ਪੁੱਛ ਲਵੋ, ਜਿੱਥੇ ਪੰਜਾਬੀ ਵੱਸਦੇ ਹੋਣ, ਉਹਨਾਂ ਨੂੰ ਜਦੋਂ ਜ਼ਿਕਰ ਕਰਦੇ ਹਾਂ ਕਿ ਭਗਤਾ ਭਾਈ ਕੀ ਨੂੰ ਤੁਸੀਂ ਜਾਣਦੇ ਹੋ, ਤਾਂ ਉਹ ਕਹਿੰਦੇ ਅਸੀਂ ਜਾਣਦੇ ਹਾਂ। ਵੱਡਾ ਇਤਿਹਾਸ ਹੈ ਇਸ ਪਿੰਡ ਦਾ। ਦੋ ਪਾਤਸ਼ਾਹੀਆਂ ਇੱਥੇ ਆਈਆਂ। ਖੂਹ ਨੂੰ ਲੈ ਕੇ ਬੜੇ ਲੋਕ ਜਾਣਦੇ ਨੇ, ਤੇ ਕਿਉਂਕਿ ਇੱਥੇ ਖੂਹ ਜਿਹੜਾ ਬਣਿਆ ਹੋਇਆ, ਅਸੀਂ ਉਹਦੇ ਵੀ ਤੁਹਾਨੂੰ ਇੱਕ ਸਟੋਰੀ ਜਿਹੜੀ ਅਲੱਗ ਤੋਂ ਅਸੀਂ ਤਿਆਰ ਕੀਤੀ ਆ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ।